ਆ ਗੱਟਾ ਜੰਡ ਸਾਹਿਬ ਮੰਡੀ ਚੋਂ ਚੋਰੀ ਕੀਤਾ ਇਹਨੇ। ਆ ਮੋਟਰਸਾਈਕਲ ਸੀਰ ਵਾਲੀ ਦਾ ਬੰਦਾ ਆਹ ਚੋਰ। ਤੇ ਆਹ ਵੇਖ ਲਓ, ਪਹਿਲਾਂ ਤਾਂ ਮੰਨਦਾ ਨਹੀਂ ਸੀਗਾ ਤੇ ਪਰ ਹੁਣ ਅਸੀਂ ਪਾਣੀ ਪੂਣੀ ਪਿਆ ਕੇ ਇਹਨੂੰ ਵਿਚਾਰੇ ਨੂੰ ਮਨਾਇਆ। ਅਸੀਂ ਕਿਹਾ ਚੱਲ ਪਾਣੀ ਪੂਣੀ ਪੀ, ਠੀਕ ਹੈ। ਹੁਣ ਜੰਡ ਸਾਹਿਬ ਮੰਡੀ ਚੱਲਦੇ ਹਾਂ, ਕੰਫਰਮ ਕਰਦੇ ਹਾਂ ਉੱਥੋਂ। ਆਜੋ ਮੈਂਬਰ ਸਾਹਿਬ। ਅਸੀਂ ਬੇਅੰਤ ਦੀਆਂ ਮੋਟਰ ਲੱਥੀਆਂ ਸੀ ਮੈਂਬਰ ਸਾਹਿਬ ਦੀਆਂ, ਉਸ ਦੀ ਭਾਲ ਵਿੱਚ ਗਏ ਸੀ ਤੇ ਚੋਰ ਇੱਕ ਸਾਨੂੰ ਹੋਰ ਅੜ ਗਿਆ ਰਾਹ ਚੋਂ।
ਕਿਵੇਂ ਮੋਟਰਸਾਈਕਲ?
ਆ ਜਾ, ਆ ਜਾ, ਆ ਜਾ, ਆ ਜਾ। ਓਏ, ਬੋਲ ਕੇ ਦੱਸ ਇਹ ਕਿੱਥੋਂ ਚੋਰੀ ਕੀਤੀ ਹੈ?
ਚੋਰੀ ਨਹੀਂ ਕੀਤੀ, ਉੱਥੇ ਮੰਡੀ ਚ ਲੈ ਕੇ ਆਈ ਜੀ ਦਾ।
ਕਿਹੜੀ ਮੰਡੀ ਚੋਂ?
ਪੰਜਾਬ
ਕਿਹਦੀ ਆੜਤ ਹੈ?
ਕਿਹਦੀ ਆੜਤ ਤੋਂ?
ਆੜਤ ਕਿਹਦੀ?
ਆੜਤ ਦਾ ਨਹੀਂ ਪਤਾ ਜੀ, ਭਈਏ ਤੋਂ ਲੈ ਕੇ ਆਏ।
ਭਈਏ ਨਾ ਤੇਰਾ ਕੀ ਭੂਆ ਦਾ ਪੁੱਤ ਸੀ ਤੇਰਾ ਭਈਆ ਉਹ?
ਭੂਆ ਦਾ ਪੁੱਤ ਨਹੀਂ, ਮੇਰੇ ਕੋਲ ਭਾਂਜੇ। ਮੈਂ ਉਹਨੂੰ ਆਖਿਆ ਸੀ, ਮੇਰੇ ਇੱਕ ਭਤੀਜੇ ਦੀ ਡੈਥ ਹੋ ਗਈ ਸੀਗੀ। ਮੈਂ ਉਹਨੂੰ ਆਖਿਆ ਜੀ ਵੀ ਆਟਾ ਭਿਆਉਣਾ ਜੀ, ਐ ਕਰਕੇ ਵੀ ਘਰੇ ਭਤੀਜੇ ਦੀ ਡੈਥ ਹੋ ਗਈ।
ਚੱਲ ਚੱਲ, ਦਾਣਾ ਮੰਡੀ ਚਲ ਗਿਆ ਜਾ।
ਇੱਕ ਭਈਏ ਨੇ ਪੀਪਾ ਦਿੱਤਾ।
ਜਦੋਂ ਪੁੱਛ ਕੇ ਦਿੱਤੀ ਹੈ, ਤੈਨੂੰ ਛੱਡ ਦਿਆਂਗੇ ਇੱਥੇ।
ਅੰਕਲ, ਐਂ ਕਦੋਂ ਕਰਦੇ ਮੈਂ?
ਫਿਰ ਜਦੋਂ ਤੈਨੂੰ ਪੁੱਛ ਕੇ ਦਿੱਤੀ ਉਹਨੇ, ਜੇ ਤੂੰ ਸਹੀ ਆ, ਤੈਨੂੰ ਛੱਡ ਹੈ, ਤੈਨੂੰ ਛੱਡ ਦਿਆਂਗੇ।
ਸੱਚੀ ਦੱਸੀ ਨਾ, ਮੈਂ ਤੁਹਾਡਾ ਪਤਾ ਕਰ ਦੂੰਗਾ ਜਿਹੜਾ ਤੁਹਾਡਾ ਮੋਟਰ ਵਾਲਾ ਤੋਂ ਤੁਸੀਂ ਕਹਿੰਦੇ, ਮੈਂ ਪਤਾ ਕਰ ਦੂੰਗਾ।
ਮੋਟਰ ਚੋਰ ਤਾਂ ਅਸੀਂ ਲੱਭ ਲਾਂਗੇ, ਸਾਨੂੰ ਇੰਨਾ ਤਾਂ ਪਤਾ ਆਪ ਹੀ ਲੱਭ ਲਾਂਗੇ, ਟੈਨਸ਼ਨ ਨਾ ਲੈ ਤੂੰ। ਪਰ ਤੂੰ ਇੰਨੀ ਗੱਲ ਸੱਚੀ ਸੱਚੀ ਦੱਸ ਵੀ ਤੂੰ ਮਤਲਬ ਕਿ ਇਹ ਜੰਡ ਸਾਹਿਬ ਕਿਹਦੀ ਆੜ ਤੋਂ ਲਿਆ, ਕਿੱਥੋਂ ਲੈ ਕੇ?
ਮੇਰੇ ਘਰੋਂ ਫੋਨ ਲਾ ਕੇ ਪੁੱਛ। ਮੇਰੇ।
ਇੱਥੋਂ ਮਰਾੜਾ ਵੀ ਦੀ ਮੋੜ ਲਈ ਤੇਲ ਪਵਾ ਕੇ।
ਆੜਤ ਦਾ ਨਹੀਂ ਪਤਾ ਜੀ ਕਿਹਦੀ।
ਆਇਆ ਚੱਲ ਗਏ ਪੁੱਤ।
ਐਂ।